ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਬਲੌਗ ਵੀ ਹੁਣ ਨਿੰਮੇ ਆਪਾਂ ਬਹੁਤ ਦੇਰ ਬਾਅਦ ਪਾਉਂਦੇ ਆ। ਬਾਈ ਅੱਜ ਪਾਣੀ ਸ਼ੁਰੂ ਕਰਿਆ ਆਪਾਂ ਨੇ ਕਣਕ ਨੂੰ ਲਾਉਣਾ। ਕਈ ਦਿਨ ਤੇ ਦੇਖਦੇ ਵੀ ਮੀਂਹ ਪੈਣਾ, ਮੀਂਹ ਪੈਣਾ, ਪਰ ਮੀਂਹ ਨੇ ਪੈਣਾ ਨਹੀਂ ਹੈਗਾ। ਆਪਾਂ ਨੇ ਲਾਈਆਂ ਛਿੱਟੀਆਂ, ਛਿੱਟੀਆਂ ਪਰ ਸੁੱਕ ਵੀ ਨਾ ਜਾਵੇ, ਉਹਦੇ ਕਰਕੇ ਬਾਈ ਮੀਂਹ ਨੂੰ ਦੇਖਦੇ ਦੇਖਦੇ ਅੱਜ ਸਟਾਰਟ ਕਰੇ ਦਿੱਤਾ ਪਾਣੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਤੇ ਪਾਣੀ ਲਾਇਆ, ਫਿਰ ਮੈਂ ਮੀਂਹ ਪੈਂਦਾ ਤੇ ਅਸੀਂ ਪਾਣੀ ਲਾ ਸ਼ੁਰੂ ਕਰਤਾ।
ਆ ਮੀਂਹ ਤਾਂ ਹੁਣ ਪੈਣਾ ਤਾਂ ਹੈ ਨਹੀਂ ਯਾਰ।
ਫਿਰ ਛਟੀਆਂ ਸੁੱਕਣੀਆਂ ਤੀਆਂ, ਨਹੀਂ ਲਾਈਆਂ ਤਾਂ ਕੋਈ ਫਾਇਦਾ ਨਹੀਂ ਜੇ ਪਾਣੀ ਨਹੀਂ ਲੱਗਿਆ ਇਹਨੂੰ।
ਆ ਬਾਈ ਛਿੱਟੀਆਂ ਲਾਤੀ ਇੱਧਰ।
ਪਤਾ ਕਿਆ, ਆਹ ਭਬੋਲੇ ਚ ਆ ਕਣਕ, ਹੁਣ ਭਬੋਲੇ ਵਾਲੀ ਕਣਕ ਨੂੰ ਪਾਣੀ ਪਹਿਲਾਂ ਚਾਹੀਦਾ ਜ਼ਰੂਰ।
ਹਾਂ ਹਾਂ, ਬੱਲ ਨਿਕਲ ਰਹੀ ਆ, ਤਾਂ ਚਾਹੀਦੀ ਪਾਣੀ।
ਪਹਿਲੇ ਹੀ ਸੋਕਾ ਲੱਗ ਗਿਆ, ਫਿਰ ਦਾਣਾ ਕਿਆ ਪੈਣਾ ਇਹਦੇ ਚ?
ਹਾਂ ਬਾਈ, ਇੱਧਰ ਆਪਾਂ ਨੇ ਆਹ ਕਿੱਲੇ ਪਰ ਵੀ ਆਪਣੇ ਵੀ ਛਿੱਟੀਆਂ ਲਾਤੀਆਂ। ਗਾਹਾਂ ਅੱਜ ਗੰਨੇ ਦਾ ਪੰਗਾ ਨਹੀਂ ਕਰਿਆ ਹੁਣ ਅਸੀਂ ਆਪਣਾ। ਆਹ ਠੀਕ ਆ।
ਗੰਨਾ ਚਾਚਾ ਕਹਿੰਦਾ ਵੀ ਥੋੜਾ ਜਿਹਾ ਰੱਖ ਲੈਣਾ, ਬਾਕੀ ਮੱਕੀ ਬੀਜ ਦੇਣੀ।
ਆਹ ਮੱਕੀ ਬੀਜ ਦਾਂਗੇ ਇਹਦੇ ਮਾ ਥੋੜਾ।
ਮੈਂ ਚਾਚੇ ਨੂੰ ਕਿਹਾ ਮੈਂ ਰੱਖ ਲੈ ਥੋੜਾ ਜਿਹਾ।
ਹਾਂ, ਚੱਲ ਥੋੜਾ ਜਿਹਾ ਰੱਖ ਲੈਂਦੇ ਆ।
ਹਾਂ, ਤੇ ਬਾਕੀ ਹੁਣ ਮੈਂ ਸਰੋਂ ਨੂੰ ਪਾਣੀ ਲਾ ਦੇਵਾਂ, ਮੈਂ ਇਹ ਵੀ ਮੰਗਦੀ ਨੂੰ ਪਾਣੀ ਨਹੀਂ ਲੱਗਿਆ ਮੁੜ ਕੇ।
ਸਰੋਂ ਲਾਉਣ ਲੱਗੇ ਹੋਏ, ਪਾਣੀ ਦੇਖੋ।
ਖਾਲਾਂ ਸਵਾਰੀਆਂ ਸਾਰੀਆਂ।
ਦੇਖੋ ਆ ਬੂਟਿਆਂ ਮਾ ਸਰੋਂ ਦੇਖੋ, ਅਗੇਤੀ ਸਰੋਂ ਐਦਾਂ ਹੁੰਦੀ ਆ। ਜੇ ਆਪਾਂ ਪਛੇਤੀ ਬੀਜਦੇ ਆ, ਫਿਰ ਬੂਟੇ ਮਾ ਸਰੋਂ ਨਹੀਂ ਹੁੰਦੀ।
ਹਾਂ, ਫੇਰ ਨਹੀਂ ਹੁੰਦੀ ਹੈਗੀ।
ਕਿਸੇ ਨੇ ਬਾਈ ਸਰੋਂ ਲਾਉਣੀ ਆ ਬੂਟੇ ਮਾ ਨਾ, ਅਗੇਤੀ ਲਾਇਓ ਔਰ ਬੀਜ ਘੱਟ ਪਾਇਓ। ਆਹ ਥੋੜਾ ਸਾਡੇ ਬੀਜ ਜ਼ਿਆਦਾ ਪਿਆ ਪਿਆ। ਦੇਖ ਕਿੰਨੀ ਸੋਹਣੀ ਖੜੀ ਆ। ਕਿ ਜਦ ਨੂੰ ਪੱਤੇ ਆਉਣੇ ਆ, ਜਦ ਨੂੰ ਤਾਂ ਇਹਨੇ ਫਲੀ ਪੈ ਜਾਣੀ ਇਹਦੇ ਮਾ।
ਹਾਂ, ਉਹੀ ਤਾਂ ਗੱਲ ਆ।
ਜਦ ਨੂੰ ਤਾਂ ਸਰੋਂ ਆ।
ਪੱਤੇ ਬਥੇਰੇ ਤੇਰੇ ਝੜ ਗਏ ਸਾਰੇ, ਰੇਹ ਬਣ ਗਿਆ ਉਹਨਾਂ ਦਾ।
ਉਹੀ ਕਹਿੰਦਾ ਨਾ, ਅਗੇਤੀ ਬੀਜੇ ਦਾ ਆਹ ਫਾਇਦਾ ਹੈ।
ਹਾਂ।
ਹੁਣ ਜਦ ਨੂੰ ਇਹ ਪੱਤੇ ਆਉਣੇ ਆ, ਫਲੀ ਨੇ ਪੈ ਜਾਣਾ।
ਮੈਂ ਬੀਜੀ ਤੀ, ਪੱਤਾ ਹੀ ਪੱਤਾ ਬਾਈ ਦੇ।
ਜਦ ਤਾਂ ਬਹੁਤ ਪੱਤਾ, ਜਦ ਤਾਂ ਇਹ ਦੱਬੀ ਵੀ ਤੀ ਪੱਤਿਆਂ ਨੇ ਇਹ।
ਹਾਂ, ਫਿਰ ਉਹਦੇ ਬਾਅਦ ਨਿਕਲੀ ਆ ਇਹ, ਮੀਂਹ ਮੂੰਹ ਪਈ ਗਿਆ, ਕੁਛ ਹੋਇਆ, ਜਾਣੀ ਨਿਕਲ ਆਈ ਫੇਰ ਵੀ।
ਨਿਕਲ ਆਈ।
ਆ ਸਾਰੀ ਖਾਲ ਸਵਾਰੀ ਕੱਲ ਪਰਸੋਂ। ਮੈਂ ਕੱਲ ਸਵਾਰ ਕੇ ਆ ਦੋਹੇ ਤਾਂ ਪਾਣੀ ਲਾਇਆ, ਇੱਧਰ ਵੀ ਸਵਾਰੀ ਚਾਚੇ ਨਾਲ।
ਹਾਂ, ਇੱਧਰ ਬਾਈ, ਇੱਧਰ ਆ ਜਿਹੜੇ ਹੈਗੇ, ਇੱਧਰ ਵੀ ਟੋਟਾ ਦੱਬੇ ਦੇਣਾ ਪੈਪ ਦਾ।
ਉਹ ਗਾਹਾਂ ਦੱਬਣਾ ਪੈਣਾ ਏ।
ਹਾਂ, ਗਾਹਾਂ ਦੱਬ ਦੇਣਾ, ਖਾਲ ਦਾ ਪੰਗਾ ਹੀ ਨਹੀਂ ਕਰਨਾ। ਹਾਂ। ਇੱਥੇ ਤੱਕ ਤਾਂ ਹੈਗੇ ਆਪਣੇ ਪੈਪ ਦੱਬੇ ਵੇ।
ਉਹ ਨਹੀਂ, ਉੱਧਰ ਔਖਾ ਚੜਦਾ ਪਾਣੀ ਕਹਿੰਦੇ। ਉੱਥੇ ਨੱਕਾ, ਮੈਂ ਚਾਚਾ ਕਹਿੰਦਾ ਸਿੱਧੇ ਹੀ ਐਂ ਨੂੰ ਦੱਬ ਦੇਣਾ ਖਾਲ ਖਾਲ।
ਆ ਬਾਈ ਜਿਹੜੀ ਆਪਾਂ ਨੇ ਘਰ ਦੇ ਪਿੱਛੇ ਛਿੱਟੀ ਲਾਈ ਵੀ ਤੀ, ਦੇਖੋ ਉਹੀ ਆ ਜਿਹਦੀ ਆਪਾਂ ਨੇ ਪਹਿਲਾਂ ਵੀਡੀਓ ਪਾਈ ਤੀ ਨਾ, ਪੱਟ ਕੇ ਲਾਉਂਦੇ ਤੇ। ਆਹ ਦੇਖੋ, ਕਿਆ ਇਹਦੇ ਵਿੱਚ ਮਾੜੀ ਛਿੱਟੀ ਆ ਇਹ, ਇੱਕ ਨੰਬਰ ਛਿੱਟੀ ਆ ਇਹ।
ਹਾਂ।
ਹੈਂ, ਆਪਣੀ ਮਿਹਨਤ ਕਰਨੀ ਪੈਂਦੀ ਥੋੜੀ ਜਿਹੀ।
ਲਾਹੌਰ।
ਆਹ ਕਿੰਨੀ ਸੋਹਣੀ ਖੜੀ ਛਿੱਟੀ। ਚਲੋ ਆਏਂ ਆ ਵੀ ਬੂਟੇ ਮਾ ਥੋੜੀ ਜ਼ਿਆਦਾ ਚੱਲਦੀ ਹੈ ਛਿੱਟੀ।
ਨਹੀਂ, ਇਹ ਤਾਂ ਹੁਣ ਪਤਾ ਕਿਆ ਏ, ਹੁਣ ਹੀ ਲੱਗਦੀ ਐ ਇੱਕਣਾ ਦੀ, ਫਿਰ ਇਹੋ ਜਿਹੀ ਹੋ ਜਾਣੀ ਜਦ ਆਦੇ ਆ ਸਾਡੇ ਵੀ ਇੱਕਣਾ ਹੀ ਤੇ ਪਹਿਲਾਂ।
ਹਾਂ ਹਾਂ, ਫੇਰ ਤਾਂ ਇਦਾਂ ਦੇ ਹੋਏ ਨੇ ਇਹ, ਭਾਰੀ ਹੋਏ ਨੇ ਬੂਟੇ। ਆ ਵੀ ਆਪਣੀ ਘਰ ਵਾਲੀ ਦੀ ਛਿੱਟੀ ਆ, ਆ ਵੀ ਚੰਗੇ ਖੜੇ ਬੂਟੇ।
ਮੈਂ ਪਾਣੀ ਦੇਖ ਆ ਮੈਂ ਉੱਧਰ।
ਅੱਜ ਜਾਣਾ ਰੋਪੜ।
ਹਾਂ, ਕੱਪੜੇ ਲਿਆਉਣੇ ਆ।
ਕੱਪੜੇ ਲਿਆਉਣੇ ਬਾਈ ਨਿੰਮੇ ਜੱਟ ਨੇ, ਵਿਆਹ ਆ ਗਿਆ ਇਹਨੂੰ।
ਹਾਂ।
ਹੈਂ?
ਵਿਆਹ ਵੀ ਉਹਦਾ ਏ, ਜਿਹਦੇ ਕੱਪੜੇ ਲੈਣੇ ਉਹਦਾ ਹੀ ਵਿਆਹ ਏ।
ਅੱਛਾ, ਫੇਰ ਤਾਂ ਉਹਨੂੰ ਕਹ ਗਿਫਟ ਕਰ ਕੱਪੜੇ।
ਉਹਦਾ ਤਾਂ ਖਰਚਾ ਆਉਣਾ ਏ ਵਿਆਹ 'ਚ।
ਨਹੀਂ ਨਹੀਂ ਨਹੀਂ, ਕੱਪੜੇ ਤੈਨੂੰ ਦਵਾ ਦਿੰਦੇ ਆ। ਚੱਲਦੇ ਦੁਪਹਿਰ ਨੂੰ ਚੱਲਦੇ, ਪਾਣੀ ਪੂਣੀ ਲਾ ਲਈਏ ਪਹਿਲਾਂ।
ਪਾਣੀ ਲਾ ਕੇ ਚੱਲਦੇ ਆ।
ਹੈਂ?
ਹਾਂ।
ਪਾਣੀ ਪੂਣੀ ਲਾ ਕੇ ਚੱਲਦੇ।
15-16 ਤਰੀਕ ਦਾ ਵਿਆਹ ਏ।
ਹਾਂ।
ਕਿਆ ਫਾਇਦਾ ਉਹ?
ਨਾ ਨਾ, ਠੀਕ ਆ। ਅੱਜ ਤਾਂ ਲਾ ਤਾ ਹੇਠਾਂ ਵੀ ਪਾਣੀ। ਹੈਂ? ਅੱਛਾ। ਮੈਂ ਯਾਰ ਮੇਰੀ ਸਲਾਹ ਆਰੀ ਲਿਆ ਕੇ ਨਾ ਉਹ ਬੂਟੇ ਮੈਂ ਸਵਾਰਾਂ ਮਾੜਾ ਜਿਹਾ ਛਾਂਗਾਂ ਥੱਲੇ ਵਾਲੇ। ਹਾਂ, ਮੈਂ ਲੈ ਕੇ ਆਉਂਦਾ ਹੁਣ। ਹੈ ਨਿੰਮੇ? ਆਹ ਜਿੱਕਣਾ ਨਾ ਫਟਾਂਕ ਜ਼ਿਆਦਾ ਫੁੱਟੇ ਪਏ ਆ। ਆਹ ਆਪਾਂ ਨੇ ਵੱਢ ਦੇਣੀ ਆ, ਆਹ ਸਾਰੀਆਂ। ਆਹ ਦੋ ਰੱਖ ਲੈਣੀਆਂ।
ਹਾਂ।
ਠੀਕ ਨੀ?
ਹੋਰ?
ਇਹ ਬਾਈ ਨੇਰੀ ਮੈਂ ਬੂਟੇ ਗਿਰ ਗਏ ਤੇ ਲਾਈਨ ਲਾਈ ਤੀ ਆਹ।
ਨਹੀਂ ਨਹੀਂ, ਐਂ ਕਰ, ਜਿਹੜੇ ਆ ਦੂਏ ਪੱਟ ਲੈ ਇਹਨਾਂ ਨੂੰ, ਹੋਰ ਪਾਸੇ ਲੱਗ ਜੂਗੇ।
ਪੱਟਣੇ ਨਹੀਂ ਹੈਗੇ, ਨਾ ਨਾ।
ਹਾਂ।
ਆਹ ਵਧੀਆ ਵਧੀਆ ਰੱਖ ਲੈਣੇ।
ਅੱਛਾ, ਵੱਢ ਦੇਣੇ ਇਹ?
ਵੱਢ ਦੇਣੇ, ਜਿੱਕਣਾ ਉਹ ਦੇਖ ਉੱਧਰ ਕਿੰਨੇ ਹੋਏ ਵੇ ਆ, ਬੂਟੇ ਤਿਆਰ ਹੋ ਜਾਂਦੇ ਆ।
ਹਾਂ।
ਠੀਕ ਆ, ਇੱਥੇ ਨੇਰੀ ਕਰਕੇ ਗਿਰ ਗਏ, 40 ਬੂਟੇ ਗਿਰ ਗਏ ਤੇ। ਹੁਣ ਮੇਰੀ ਸਲਾਹ ਮੈਂ ਇਹਨੂੰ ਸਵਾਰ ਦੇਵਾਂ। ਚੱਲ ਥੋੜੇ ਲੇਟ ਹੋ ਜੂਗੇ।
ਆਹੋ।
ਉਹ ਤਾਂ ਜਾਣੇ ਹੋ। ਆਹ ਜਿੱਦਾਂ ਇਹ ਨਾ। ਆਹ ਵੱਢ ਦੇਣੇ ਆਪਾਂ ਨੇ। ਵਧੀਆ ਵਧੀਆ ਰੱਖ। ਦੇਖ, ਜਿਹੜੀ ਹੁਣ ਇਹਨਾਂ ਨੂੰ ਖੁਰਾਕ ਮਿਲਣੀ ਆ, ਜਿਹੜੀ ਇਹਨਾਂ ਨੂੰ ਖੁਰਾਕ ਮਿਲਣੀ ਆ, ਇਹਨਾਂ ਕੋਲ ਜਾ ਰਹੀ ਆ। ਪ੍ਰੋਪਰ ਜਿਹੜੀ ਖੁਰਾਕ ਆ ਉਹਨਾਂ ਨੂੰ ਮਿਲੇ। ਇਹ ਆਪਾਂ ਹੁਣ ਕਿਸੇ ਕੰਮ ਦੇ ਨਹੀਂ ਹੈਗੇ, ਇਹ ਤਾਂ ਬਹੁਤ ਛੋਟੀ ਛੋਟੀ ਆ। ਥੋੜੇ ਜਿਹੇ ਆਏ ਆ ਵੀ ਲੇਟ ਤਿਆਰ ਹੋ ਜੂਗੇ।
ਆਹੋ।
ਹਾਂ, ਹੋਰ ਤਾਂ ਕੁਛ ਨਹੀਂ। ਆਹ ਰੱਖ ਲਈਏ ਕਿ
ਰੱਖ ਲੈ, ਰਹਿਣ ਦੇ ਇਹਨੂੰ, ਪੱਟ ਨਾ, ਰਹਿਣ ਦੇ।
ਨਹੀਂ, ਦੋ ਰੱਖ ਲੈਂਦੇ ਵਧੀਆ। ਆਹ ਦੋ ਵਧੀਆ।
ਆਹ ਤਾਂ ਪੱਟ ਲੂੰ, ਹੋਰ ਪਾਸੇ ਲੱਗ ਜੂਗਾ।
ਨਹੀਂ ਨਹੀਂ, ਇਹਨੂੰ ਹੋਰ ਪਾਸੇ ਲਾ ਦਈਏ।
ਹੋਰ ਪਾਸੇ ਲੱਗ ਜੂਗਾ।
ਹੋਰ ਪਾਸੇ ਲਾ ਦੂੰਗਾ ਨਾ। ਜਿੱਦਾਂ ਆਹ ਵੱਢੇ ਦੇਣੇ ਆਪਣੇ ਕੋਹਲੀ ਨਾਲ। ਇਹਦਾ ਕੋਈ ਫਾਇਦਾ ਨਹੀਂ ਇਹਨਾਂ ਦਾ। ਲੈ। ਜਿੱਕਣਾ ਆਹ ਬੂਟੇ ਆ, ਆਹ ਆਪਾਂ ਨੇ ਰੱਖ ਲੈਣਾ। ਆਹ ਵੱਢ ਦੇਣੇ, ਇਹ ਕੋਈ ਫਾਇਦਾ ਨਹੀਂ ਇਹਨਾਂ ਦਾ।
ਹੋਰ।
ਇਹ ਹੁਣ ਤਾਂ ਨਿਆਣੇ ਆ, ਹੁਣ ਬੜੇ ਹੋਏ ਤੇ ਨਾ ਖੁਰਾਕ ਜ਼ਿਆਦਾ ਮੰਗਣੀ ਆ।
ਉਹੀ ਤਾਂ ਗੱਲ ਆ।
ਹਨਾ? ਲੱਗਣੇ ਨੂੰ ਆ ਵੀ ਆ ਗਿਆ, ਇਹਦਾ ਬਣ ਗਿਆ ਇੱਕ ਬੂਟਾ। ਵੈਸੇ ਆਪਣੇ ਕੋਲ ਛੁੱਟੀਆਂ ਤਾਂ ਹੈਗੀਆਂ। ਚਲ। ਆਹ ਦੇਖੋ ਬਾਈ, ਜਿੱਦਾਂ ਆਹ ਬੂਟੇ ਨਾ, ਇਹ ਵੀ ਜੜ੍ਹਾਂ ਫੁੱਟੀਆਂ ਹੋਈਆਂ। ਚਲੋ ਥੋੜ੍ਹਾ ਜਿਹਾ ਲੇਟ ਤਿਆਰ ਹੋ ਜੂਗੇ, ਪਰ ਹੋ ਜਾਣੇ ਇਹ, ਵਧੀਆ ਹੋ ਜਾਂਦੇ ਬੂਟੇ ਵੀ। ਆਹ ਦੇਖੋ, ਐਦਾਂ ਵੀ ਇਹਦੇ ਵਿੱਚ ਤੇ ਥੋੜ੍ਹੇ ਜਿਹੇ ਹੋਰ ਨਿਕਲਣੇ ਤੇ ਥੋੜ੍ਹੇ ਜਿਹੇ ਘੱਟ ਕੱਢੇ ਹੋਏ ਆ। ਜਿੱਦਾਂ ਦੋ ਚਾਰ ਬੂਟੇ ਹੋ ਗਏ ਨਾ, ਉਹ ਛੇਤੀ ਤਿਆਰ ਹੁੰਦੇ ਆ।
ਮੇਰੇ ਤਾਂ ਚਲੋ ਹਨੇਰੀ ਕਰਕੇ ਗਿਰ ਗਏ ਤੇ ਉਹਦੇ ਕਰਕੇ ਚੱਕਰ ਪਿਆ। ਆਹ ਦੇਖੋ ਜੀ, ਕਰਤੇ ਸਾਫ਼। ਇੱਦਾਂ ਆਪਾਂ ਨੇ ਰੱਖ ਲਏ ਇੱਕ ਇੱਕ, ਦੋ ਦੋ। ਆਹ ਦੇਖੋ, ਨੀਚੇ ਆਂਗੜ ਬਣੇ ਹੋਏ ਤੇ ਇਹ ਦੋ ਰੱਖ ਲਏ, ਜਿਹੜੇ ਵਧੀਆ ਸੀ ਤੇ ਦੋ ਰੱਖ ਲਏ, ਬਾਕੀ ਸਿੰਗਲ ਸਿੰਗਲ ਕਰਤੇ। ਹੁਣ ਆਏਂ ਆ ਪ੍ਰੋਪਰ ਖੁਰਾਕ ਮਿਲੂਗੀ, ਛੇਤੀ ਤਿਆਰ ਹੋ ਜੂਗੇ। ਇੱਧਰ ਵੀ ਆਹ ਦੋ ਦੋ ਰੱਖ ਲਏ, ਵਧੀਆ ਵਧੀਆ, ਜਿਹੜੇ ਵਧੀਆ ਵਧੀਆ ਤੇ। ਲਓ ਬਾਈ, ਹੁਣ ਆਏ ਨਿੰਮੇ ਕੋਲ।
ਦੇਖ ਤਾਂ ਬਾਈ, ਬਤਾਊਂ ਲੱਗੇ ਹੋਏ ਇੱਧਰ।
ਨਿੰਮਾ ਬਾਈ ਬਤਾਊਆਂ ਦੀ ਕਰਨ ਲੱਗਿਆ ਕਟਿੰਗ।
ਜਿਹਨੂੰ ਨਹੀਂ ਲੱਗਦੇ।
ਜਿਹਨੂੰ ਨਹੀਂ ਲੱਗਦੇ, ਕਟਿੰਗ ਨਾਲ ਬਾਈ ਹੋਰ ਫਰੂਟ ਪਾਊਗਾ। ਤੇ ਸਿਆਲ ਕਰਕੇ ਵੱਢਣੇ ਪੈਂਦੇ ਇਹ। ਗਾਹਾਂ ਨੂੰ ਫਰੂਟ ਜ਼ਿਆਦਾ ਲੱਗੂਗਾ।
ਗਾਹਾਂ ਨੂੰ ਫਲ ਲੱਗੂ ਫਿਰ ਜ਼ਿਆਦਾ।
ਨਹੀਂ ਨਾ, ਇਹ ਛੌਰੇ ਜਿਹੇ ਵਿੱਚ ਖੜੇ ਨੇ ਮੈਂ ਇਹ।
ਹੈਂ? ਹਾਂ।
ਉਹਦੇ ਕਰਕੇ ਫਰੂਟ ਥੋੜ੍ਹਾ ਜਿਹਾ ਘੱਟ ਵੀ ਲੱਗਦਾ ਇਹਨਾਂ ਨੂੰ। ਬਤਾਊਂ ਫਰੂਟ ਹੈਗਾ ਵੀ ਜਾਂਦਾ, ਬਤਾਊਂ ਵੀ ਘੱਟ ਲੱਗਦੇ ਆ।
ਇਹ ਕਟਾਈ ਕਰਨੀ ਪੈਂਦੀ ਨਾ।
ਹਾਂ, ਕਟਾਈ ਕਰਨੀ ਪੈਂਦੀ ਹੈ, ਫਿਰ ਗਾਹਾਂ ਨੂੰ ਨਾ ਜ਼ਿਆਦਾ ਲੱਗੂਗਾ। ਆਹ ਸਵਾਹ ਲਸਣ ਚ ਪਾਉਣੀ ਆ?
ਹਾਂ, ਲਸਣ ਵਾਸਤੇ।
ਆਹ ਲਸਣ ਵਾਸਤੇ ਨਾ ਬਾਈ, ਲਸਣ ਜ਼ਿਆਦਾ ਫੁੱਲਦਾ ਇਹਦੇ ਨਾਲ। ਥੋਥਾ ਵੀ ਹੁੰਦਾ ਨਿੰਮੇ ਇਹਦੇ ਨਾਲ ਯਾਰ?
ਹੈਂ?
ਥੋਥਾ ਹੁੰਦਾ।
ਥੋਥਾ ਹੁੰਦਾ, ਅਸੀਂ ਘੱਟੇ ਪਾਉਂਦੇ ਅਸੀਂ ਤਾਂ।
ਹਾਂ?
ਘੱਟੇ ਪਾਉਂਦੇ ਅਸੀਂ ਤਾਂ।
ਘੱਟੇ ਪਾਉਂਦੇ ਆ ਨਾ?
ਹਾਂ।
ਥੋਥਾ ਹੋ ਜਾਂਦਾ।
ਜ਼ਿਆਦਾ ਤਾਂ ਬਾਈ ਰੇਹ ਰੂਹ ਪਾਓ ਤੇਲ ਦਾ।
ਹਾਂ, ਉਹਦੇ ਨਾਲ ਉਹ ਵਧੀਆ। ਬਹੁਤੀ ਨਾ ਹੇਠਾਂ ਤੇ ਛਾਂਗੀ ਜਾਈਂ।
ਨਾ ਨਾ, ਆਹ ਦੇ ਫੁੱਲ ਆ।
ਹਾਂ, ਬਸ।
ਉਹੀ ਉਹ ਕਰਨੇ ਆ।
ਆਹ ਬਾਈ, ਨਵੀਆਂ ਟਾਹਣੀਆਂ ਆਉਂਦੀਆਂ।
ਆਹ ਦੇ ਲੱਗੇ ਵੀ ਹੋਏ ਆ ਇਹ ਤਾਂ।
ਆਹ ਦੇ ਆਹ ਨਵੀਆਂ ਟਾਹਣੀਆਂ ਆਉਂਦੀਆਂ ਇੱਧਰ।
ਸੁੱਕੀਆਂ ਹੋਈਆਂ ਵੀ ਵੱਢਣੀਆਂ, ਜਿਹੜੀਆਂ ਸੁੱਕੀਆਂ ਹੋਈਆਂ ਉਹ ਵੀ ਵੱਢਣੀਆਂ।
ਕਰਦੇ ਇਹਨਾਂ ਦਾ ਕੰਡ ਕਲੇਜਾ ਹੁਣ। ਬਜਾ ਬਜਾ ਕੇ ਕਾਹਨੂੰ ਵੱਢਦਾ?
ਨਾ ਨਾ, ਦੇਖ ਕੇ ਵੱਢਦਾ ਫਿਰ।
ਹਾਂ, ਹਾਂ, ਹਾਂ।
ਨਵੇਂ ਪੱਤੇ ਵੀ
ਫੁੱਲਾਂ ਵਾਲਾ ਛੱਡ ਦੇ ਜਿਹੜਾ ਫੁੱਲ ਆ ਨਾ।
ਫੁੱਲ ਕੇ ਆਪ ਹੀ ਛੱਡਣਾ ਜਿਹਨੂੰ ਲੱਗੇ ਹੋਏ ਆ।
ਆਹ ਮੇਥੀ ਮੁੱਥੀ ਲਾਈ ਵੀ ਆ। ਆਹ ਕਿਹਦੀਆਂ ਟੀਨਾਂ ਆਈਆਂ, ਜਸਵੀਰ ਬਾਈ ਦੀਆਂ?
ਹੈਂ?
ਹਾਂ।
ਇਹ ਉਹਦੀਆਂ, ਹਾਂ, ਜਸਵੀਰ ਬਾਈ।
ਅੱਛਾ, ਚੱਲਦਾ ਕੰਮ ਮਾਰੋ ਮਾਰ।
ਹੋਰ।
ਬਾਈ ਰੋਪੜ ਆਏ ਵੇ ਹੁਣ ਨਿੰਮੇ ਨੂੰ ਕੱਪੜੇ ਦਵਾਉਣ।
ਹਾਂ, ਨਿੰਮਾ ਮੇਰਾ ਖਾਸ।
ਖਾਸ, ਇਹ ਬਾਈ ਦਾ ਹੀ ਵਿਆਹ ਏ।
ਹਾਂ, ਮੇਰਾ ਹੀ ਵਿਆਹ ਬਾਈ। ਨਿੰਮੇ ਬਾਈ ਆਣਾ ਜ਼ਰੂਰ, ਠੀਕ ਹੈ?
ਪੁੱਛਿਆ ਨਹੀਂ ਆਉਣਾ।
ਕਾਰਡ ਕੂਡ ਪੁੱਜ ਗਿਆ।
ਤਾਂ ਹੀ ਤਾਂ ਕੱਪੜੇ ਲੈਣ ਆਇਆ ਬਾਈ।
ਇੱਕੋ ਪੈਰ ਤੇ ਦੋ ਪੈਰ ਤਾਂ ਹੋ ਜਾਣੇ, ਕਦੇ ਉੱਧਰ ਕਦੇ
ਆਏ ਕਿ ਸੈਨਾਈ।
ਕਿਹੜੇ ਪੈਲਸ ਮਾ?
ਜੀ ਐਸਟੇਟ ਭਾਜੀ।
ਜੀ ਐਸਟੇਟ।
ਆਪਣਾ ਜੀ ਐਸਟੇਟ ਚ। ਉਹਦਾ ਸੈਨਾਈ ਚ ਆ। ਆ ਹੁਣ ਆਇਆ ਗੱਗਾ, ਹੁਣੇ ਗਿਆ ਮੇਰੇ ਕੋਲੋਂ।
ਅੱਛਾ।
ਆ ਗੱਗੇ ਦੀ ਭੈਣ ਦਾ ਵਿਆਹ ਏ।
ਹਾਂਜੀ, ਹਾਂਜੀ।
ਹਾਂ।
ਮੈਨੂੰ ਤਾਂ ਕਹਿੰਦਾ ਮੇਰਾ ਵਿਆਹ ਹੈ।
ਅੱਛਾ।
ਹਾਂ।
ਸ਼ਾਇਦ ਭਾਈ ਉਹਦਾ ਵੀ ਹੋਵੇ, ਕਿਆ ਪਤਾ ਸਾਲਾ ਕੋਈ
<laughs> ਕਿਆ ਨਹੀਂ ਪਤਾ।
ਚਲੋ ਕੋਈ ਗੱਲ ਨੀ। ਆ ਵੀ
ਆਹ ਵੀ ਕਲਰ ਸੋਹਣਾ।
ਆ ਵੀ ਕਲਰ ਸੋਹਣਾ, ਕਲਰ ਸਾਰੇ ਬਾਈ ਦਾ ਮਤਲਬ ਦਿਖਾਏ ਮੈਂ।
ਆਹ ਦੇਖ ਤਾਂ ਕਲਰ। ਕਿਹੜਾ? ਹਾਂ, ਪੱਗ ਹੈਗੀ ਨਾ ਜਿਹੜੇ ਨਾਲ ਦੀ।
ਹਾਂ, ਫਿਰ ਆਹ ਲੈ ਲਓ।
ਬਸ ਉਹ ਠੀਕ ਆ। ਪਾ ਕੇ ਦੇਖ ਪਹਿਲਾਂ।
ਨਹੀਂ, ਨਹੀਂ, ਠੀਕ ਤਾਂ ਹੈਗੀ ਆ, ਫੇਰ ਲੈ ਲੂੰਗੇ।
ਜਿਹੜਾ ਤੁਹਾਡਾ ਮਨ ਕਰਦਾ ਉਹ ਲਓ। ਬੜੇ ਟਾਈਮ ਬਾਅਦ ਚੱਕਰ ਮਾਰਿਆ, ਕੀ ਗੱਲ।
ਮਸ਼ਹੂਰ ਦੁਕਾਨ ਆ ਬਾਈ ਦੀ ਪੂਰੀ ਇਹ। ਕਿਹੜਾ ਏਰੀਆ ਬਾਈ ਇਹ?
ਇਹ ਰੋਪੜ ਭਾਜੀ।
ਨਹੀਂ, ਨਹੀਂ, ਰੋਪੜ ਕਿਹੜਾ ਆਹ ਵੱਜਦਾ ਏਰੀਆ?
ਇਹ ਨਿਊ ਪ੍ਰਤਾਪ ਬਾਜ਼ਾਰ ਹੈ, ਕੇ ਤੂਰ ਕਲੈਕਸ਼ਨ ਕਰਕੇ ਸ਼ੋਪ ਆ ਆਪਣੀ। ਇਹ ਤਾਂ ਬਸ ਨਿੰਮੇ ਭਾਜੀ ਹੋਰਾਂ ਪਿਆਰ ਮਿਲੀ ਜਾਂਦਾ ਬਾਈ ਹੋਰਾਂ ਨਾਲ।
ਪਿਆਰ ਦੀ।
ਮਤਲਬ ਮਾਲਾਂ ਵਾਲੇ ਦੇ ਕਹਿੰਦੇ, ਦੁਕਾਨ ਮਾਲਾਂ ਵਾਲੇ ਦੇ ਕਹਿੰਦੇ।
ਹਾਂ।
ਨਿੰਮੇ ਬਾਈ। ਹਾਂ ਬਾਈ। ਹੋਰ ਜੋਤ ਬਾਈ, ਕੀ ਹਾਲ ਆ? ਠੀਕ ਹੈ ਬਾਈ, ਸ਼ਰਟ। ਬਸ ਠੀਕ ਹੈ ਫਿਰ।
ਆਹ ਦੇਖ ਹੁਣ।
ਪੈ ਜੂਗੀ ਆਪਾਂ ਨੂੰ।
ਆਹ ਵੀ ਦੇਖ ਲੈ ਪਾ ਕੇ, ਇਹ ਵੀ ਸੋਹਣਾ ਕਲਰ ਆ।
ਆਹ ਵੀ ਕਲਰ ਸੋਹਣਾ।
ਹਨਾ?
ਉਹ ਨਿੰਮਾ ਬਾਈ ਸੋਹਣਾ ਜੋ ਮਰਜ਼ੀ। ਐਵੇਂ ਸੋਹਣਾ ਲੋਕੀ ਮਰਦੇ ਆ। ਹੈਂ?
ਸਹੀ ਗੱਲ ਆ।
ਕਿਆ ਕਹਿੰਦਾ ਬਾਈ? ਥਾਈਲੈਂਡ ਵਾਲੇ ਅੱਜ ਵੀ
ਜਿਹੜਾ ਤੈਨੂੰ ਕਲਰ ਪਸੰਦ ਆ ਉਹ ਲਈਂ, ਹਨਾ? ਜਿਹੜਾ ਕਲਰ ਪਸੰਦ ਆ ਨਾ ਉਹ ਲਈਂ।
ਮੈਂ ਕਹਿੰਦਾ ਥਾਈਲੈਂਡ ਵਾਲੇ ਐਵੇਂ ਯਾਦ ਕਰਦੇ ਬਾਈ।
ਸਹੀ ਗੱਲ ਆ।
ਐ ਤਾਂ ਥਾਈਲੈਂਡ ਤੋਂ ਆਇਆ ਪੈਸਾ, ਉਹ ਬੜਾ ਤਾਂ ਸਪਾਂਸਰਸ਼ਿਪ ਮਿਲਣੀ ਚਾਹੀਦੀ ਹੈ।
ਠੀਕ ਹੈ ਇਹ ਵੀ।
ਕਲਰ ਤਾਂ ਸੋਹਣਾ, ਤੂੰ ਦੱਸ।
ਪੱਗ
ਇੱਕ ਉਹ ਤਾਂ ਇੱਕ ਪੱਕੀ ਹੋ ਗਈ।
ਦੋ ਹੋ ਗਈਆਂ ਆਪਣੀਆਂ।
ਪੱਗ ਨਹੀਂ ਪੱਗ ਨਹੀਂ ਹੈਗੀ ਇਹਦੇ।
ਇੱਕ ਬਾਈ ਨਾਲ ਹੋ ਗਈ।
ਇਹਦੇ ਨਾਲ ਦੀ ਹੈਗੀ ਨਾ ਪੱਗ? ਹੈਗੀ ਆ ਲਾ। ਬਸ ਠੀਕ ਹੈ ਫਿਰ ਦੋਨੇ ਕਰ ਲਾ ਸਿਲੈਕਟ। ਓਕੇ ਆ। ਕਲਰ ਤਾਂ ਬਹੁਤ ਸੋਹਣੇ ਸੋਹਣੇ ਪਏ ਆ ਸ਼ਰਟਾਂ ਦੇ।
ਜੈਸਮੀਨ ਦਾ ਵੀ ਵਿਆਹ ਹੋ ਗਿਆ ਹੈ।
ਹਾਂ।
ਆ ਲਓ ਬਾਈ, ਨਿੰਮੇ ਦੀ ਪੂਰੀ ਚੜ੍ਹਾਈ ਆ। ਬਾਈ ਨੇ ਸਪੈਸ਼ਲ ਕਾਫੀ ਮੰਗਾਈ ਆ।
ਆਪਣਾ ਪਿਆਰ ਆ ਬਾਈ ਨਾਲ ਤਾਂ।
ਹੈਂ?
ਨਾ ਬਾਈ ਆਂਦਾ ਹਰ ਵਾਰ, ਕੋਈ ਨਾ ਕੋਈ ਆ ਹੀ ਜਾਂਦਾ, ਇਹੋ ਜਿਹੀ ਗੱਲ ਨਹੀਂ ਹੈ।
ਹੁਣ ਟਾਈਮ ਨਹੀਂ ਨਾ ਲੱਗਦਾ ਹੈਗਾ, ਕਿਆ ਕਰੇ ਨਾ।
ਬਾਈ ਆਏ ਬਹੁਤ ਟਾਈਮ ਆ, ਮੈਂ ਕਰਾਂ।
ਮੈਂ
ਮੈਂ ਤਾਂ ਹਸਪੀਟਲ ਮਿਲਿਆ ਤਾਂ, ਹਸਪੀਟਲ ਮਿਲਿਆ ਤਾਂ ਉਸ ਤੋਂ ਬਾਅਦ ਹੁਣ ਮਿਲਿਆ ਮੈਂ।
ਜੂਸ ਲੈ ਕੇ ਆਇਆ ਤਾ ਮੇਰੇ ਵਾਸਤੇ ਬਾਈ, ਜਦ ਆਪਰੇਸ਼ਨ ਹੋ ਗਿਆ ਤਾ ਮੇਰਾ।
ਹਾਂ।
ਚੱਲ ਵਧੀਆ, ਮੈਂ ਉਧਰ ਵੀ ਕਹਿ ਕੇ ਆਇਆ ਤਾ ਬਾਈ ਮੇਰੇ ਵਿਆਹ ਨੂੰ ਆਣਾ, ਮੈਂ ਕਿਹਾ ਵਿਆਹ ਆਣੇ ਵਾਲਾ ਮੇਰਾ।
ਤਾਂ ਹੀ ਮੈਨੂੰ ਕਹੀ, ਕਹਿੰਦਾ ਵਿਆਹ ਆਏਗਾ ਨਾ, ਆਪਾਂ ਨੇ ਕੱਪੜੇ ਲੈ ਕੇ ਆਉਣੇ ਆ। ਮੈਨੂੰ ਨਹੀਂ ਪਤਾ ਕਿਹਦਾ ਵਿਆਹ ਹੈ।
ਪਤਾ ਲੱਗ ਗਿਆ ਬਾਈ।
ਹਾਂ।
ਅਮਨੇ ਨਾ ਸਹੁਰੇ ਨੇ ਸਾਨੂੰ ਕਾਰਡ ਤਾਂ ਦੇ ਦਿੱਤਾ। ਹਾਂ, ਹਾਂ। ਖਾਲੀ ਲਿਫਾਫਾ ਜੀ।
ਕਾਰਡ ਹੈਗਾ ਹੁਣ ਕਿ ਕਾਰਡ ਦਵਾਂ?
ਕਾਰਡ ਆਈ, ਚੱਲ।
ਹੈਗਾ ਕਾਰਡ, ਲੈ ਫੜ।
ਨਾ, ਨਾ, ਕੋਈ ਨਹੀਂ।
ਫੜ ਯਾਰ ਬਾਈ, ਹੁਣ ਮੇਰੇ ਹੱਥ ਫੜ ਤੂੰ।
ਨਾ, ਨਾ, ਕੋਈ ਚੱਕਰ ਹੀ ਨਹੀਂ।
ਫਰੈਸ਼ ਕਾਰਡ ਆ ਲਓ। ਆਹ ਦੇਖੋ ਭਾਜੀ।
ਲੈ ਜੀ।
ਆਹ ਜਿਹੜਾ ਇਹਦਾ ਵਿੱਚ ਦਾ ਹੈ, ਹਾਂ, ਇਹ ਹਾਂ ਹੈ।
ਇਹ ਹੈ ਨਹੀਂ ਤਾਂ ਹੈ।
ਹਾਂ, ਆਈਓ ਨਹੀਂ।
ਅੱਛਾ।
ਉਹ ਕਹਿੰਦਾ, ਅਮਨਾ ਕਹਿੰਦਾ ਇੱਕੋ ਦਾ ਹੈਗਾ ਨਾ, ਮੈਂ ਮਹਿਕ ਨੂੰ ਵੀ ਦੇ ਦਿੱਤਾ, ਉਹਦੇ ਕੋਲ ਵੀ ਨਹੀਂ ਹੈਗਾ।
WhatsApp ਪਰ ਘੁਮਾ ਦੇਣਾ ਤਾਂ ਸਾਰੇ।
WhatsApp ਤੇ ਭੇਜ ਤੇ ਭਾਜੀ।
ਬਸ ਠੀਕ ਹੈ।
ਨਿੰਮੇ ਬਾਈ ਨੂੰ ਭੇਜ ਤਾਂ, ਦੇਖ ਲਿਆ ਬਾਈ ਨੇ।
ਹਾਂ। ਬਾਈ ਹੁਣ ਆਏ ਆਪਾਂ ਦਲਵੀਰ ਕੋਲ, ਦਲਵੀਰ ਦੇ ਦਰਸ਼ਨ ਕਰ ਲਈਏ। ਹੋਰ ਕੀ ਹਾਲ ਹੈ?
ਦਰਸ਼ਨ ਹੋਏ।
ਹੋਰ ਵਧੀਆ?
ਐਨ ਵਧੀਆ ਸੀ।
ਯਾਰ ਮੈਂ ਵੀ ਉੱਥੇ ਪਿਆਜ਼ ਲਾਉਣੇ ਆ ਕਿੱਦਾਂ, ਜਿਹੜੀ ਸਾਈਡ ਵਾਲਾ ਕਿਆਰਾ ਨਾ।
ਅੱਛਾ, ਇੱਕਣਾ।
ਹਾਂ।
ਇੱਥੇ ਤਾਂ ਮੈਂ ਹੋਰ ਕੋਈ ਦੇਖਦਾ, ਹੋਰ ਕੋਈ ਲਾਉਣਾ। ਇੱਥੇ ਮੈਂ ਬੀਜ ਤਿਆਰ ਕਰਨਾ ਕੋਈ ਗੰਨੇ ਦਾ, ਇੱਕਣਾ।
ਪਚੂਸੀ ਹੋ ਗਿਆ।
ਹਾਂ, ਬਾਹਰ ਨਾ ਧੁੱਪਾਂ ਲੱਗੀ ਜਾਂਦੀ ਆ।
ਹਾਂ, ਫਿਰ ਗਾਹਾਂ ਬੀਜ ਹੋ ਜਾਊਗਾ।
ਪਨੀਰੀ ਕਿੱਥੇ ਲਿਆ ਤੂੰ ਆਹ ਪਿਆਜ਼ਾਂ ਦੀ?
ਮੈਂ ਲਿਆ ਬਾਈ ਚਮਕੌਰ ਤੇ, ਮਲੇਰਕੋਟਲੇ ਵਾਲਿਆਂ ਤੇ।
ਉਹ ਵਧੀਆ।
ਉਹਨਾਂ ਨੇ ਦਿੱਤੀ ਮੈਨੂੰ 100 ਰੁਪਏ ਕਿਲੋ।
ਹਾਂ, ਗਾਰੰਟੀ ਦਿੰਦੇ ਆ ਉਹ।
ਹਾਂ।
ਵਧੀਆ ਪਿਆਜ਼ ਆ ਉਹਨਾਂ ਦਾ।
ਮੇਰੇ ਕੋਲ ਕਿਲੋ ਬਚ ਵੀ ਗਈ ਸੀ, 1.5 ਕਿਲੋ ਮੈਂ ਮੋੜ ਵੀ ਆਇਆ।
ਅੱਛਾ।
ਵਾਪਸ ਵੀ ਕਰ ਲਈ ਉਹਨਾਂ ਨੇ।
ਵਾਪਸ ਕਰ ਲਈ ਹੈ ਨਾ?
ਸੀਪੇ ਛੋਟੀ ਬਹੁਤ ਸੀ।
ਹਾਂ।
ਪਨੀਰੀ, ਉਹ ਹਲਕੀ ਸੀ ਇੱਕ।
ਹਾਂ।
ਨਹੀਂ ਤਾਂ ਮੇਰੇ ਸਾਰੀ ਲੱਗ ਜਾਣੀ ਸੀ ਉਹ।
ਅੱਛਾ।
ਤਾਂ ਬਚ ਗਈ, ਦੇਖ ਛੋਟੀ ਛੋਟੀ ਤਾਂ ਹੈਗੀ ਜਮਾ।
ਮੈਂ ਬਠਿੰਡੇ ਤੇ ਲੈ ਕੇ ਆਉਣ ਲੱਗਿਆ ਤਾਂ।
ਉਹ ਕਿਆ ਰੇਟ ਦਿੰਦੇ?
ਨਾ ਹੱਸਿਆ ਵੱਜਣ ਮਹਾਂ।
ਆ ਉਂਝੋ ਇਹ ਬੇਸੁਰੀ ਹੋ ਜਾਂਦੀ ਇੱਕ ਰਾਤ ਚ।
ਹਾਂ।
ਇਹਦਾ ਬਸ ਜਦੇ ਲਿਆ ਕੇ ਜਦੇ ਲਾ ਦੇਵੇ।
ਫੇਰ ਮਹਾਂ ਵੀ ਉਹਨੇ ਕਮਲਾ ਜਾਣਾ, ਹੋਰ ਤਰ੍ਹਾਂ ਦੀ ਹੋ ਜਾਣਾ। ਇੱਥੇ ਹੀ ਲਾਉਂਗੇ, ਇੱਥੇ ਵਧੀਆ ਇਹਨਾਂ ਕੋਲ।
ਲਿਆਈ।
ਮਲੇਰਕੋਟਲੇ ਵਾਲਿਆਂ ਦੇ।
ਹਾਂ।
ਪਾਣੀ ਛੱਡਤਾ ਗੰਨੇ ਨੂੰ, ਹੈਂ?
ਛਟੀਆਂ ਦੀਆਂ ਵਾ, ਕਿਹੜਾ ਉਰੇ ਬਾਲਟੀ ਚੱਕੀ ਫਿਰੀ ਜਾਊ।
ਚੂਹੇ ਤਾਂ ਭੱਜਦੇ ਹੋਣੇ ਆਏ ਕਾਰਾਂ ਮੰਗਣਾ।
ਚੂਹੇ ਤੂੰ ਇਹ ਆਇਆ ਲੇਟ, ਤੈਨੂੰ ਦਿਖਾਉਣਾ ਯੁੱਧ ਕੁੱਤਿਆਂ ਨਾਲ। ਐਡੇ ਐਡੇ ਚੂਹੇ ਸੀ ਪੇ, ਲੋਟੇ ਨਾਲ ਵੀ ਕੁੱਤੇ ਦੇ।
ਬਹੁਤ ਭਾਰੀ ਚੂਹੇ ਯਾਰ।
ਦੰਦੀਆਂ ਵੱਢਦੇ ਕੁੱਤਿਆਂ ਦੇ।
ਹਾਂ।
ਆ ਕੁੱਤੇ ਕਿੱਥੇ ਛੱਡਦੇ ਫਿਰ।
ਮੈਂ ਵੀ ਉਹ ਜਿਹੜਾ ਮੁੱਢਾ ਏ ਮੈਂ ਰੱਖ ਲਵਾਂ, ਜਿਹੜਾ ਹੋਊਗਾ ਚੱਲ ਬਾਅਦ ਚ ਉਹਦੇ ਪਰ ਗੇਰ ਦੂੰਗਾ ਘਲਾੜ ਪਰ।
ਹਾਂ, ਹਾਂ।
ਹੁਣ ਆਏ ਆ ਬੂਟੇ ਵੀ ਵਧੀਆ ਹੋ ਜੂਗੇ।
ਹੋਰ ਆਹ ਦੇਖ ਲੈ ਕਿੰਨਾ ਫਰਕ ਆ ਬੂਟੇ ਵਾਲਿਆਂ ਦਾ।
ਬੂਟਿਆਂ ਦਾ ਫਰਕ ਆ।
ਕਿ ਨਹੀਂ?
ਮੈਂ ਤੈਨੂੰ ਕਿਹਾ ਤਾ ਨਾ ਵੀ ਰੋਕ ਕੇ ਚੱਲੂਗੇ ਯਾਰ, ਚੱਲੂਗੇ ਤੇਰੇ ਵਧੀਆ ਬੂਟੇ।
ਆਏ ਆ ਸੀਪੇ, ਸਾਰੇ ਇੱਕ ਬਰਾਬਰ ਚੱਲੇ ਆ।
ਇੱਕ ਬਰਾਬਰ ਚੱਲੇ ਆ।
ਹੁਣ ਐਤਕੀ ਆਪਾਂ ਨੇ ਬਾਈ ਹੋਰ ਕੰਮ ਕਰਿਆ, ਇਹ ਚ ਲਾਏ ਆ ਮੂਢੇ ਚ।
ਹਾਂ, ਇਹ ਤਾਂ ਠੀਕ ਆ ਮੂਢੇ 'ਚ। ਇੱਕ ਹੋਰ ਆ ਦਲਵੀਰ, ਮੂਢਾ ਨਾਲੇ ਤੇਰਾ ਤਕੜਾ ਗੰਨਾ ਵਧੀਆ ਹੋ ਜਾਣਾ।
ਹਾਂ।
ਠੀਕ ਆ, ਉਹਦੇ ਬਾਅਦ ਤਾਂ ਵਾਹ ਦੇਣਾ ਇਹ।
ਹੁਣ 500 ਦੀ ਐਵਰੇਜ ਆ ਗਈ ਆ 3 ਵਿੱਘੇ ਦੀ।
ਫੇਰ ਵਧੀਆ ਰਹਿ ਗਿਆ।
ਹੁਣ ਸੀਪੇ ਆਏ ਆ ਯਾਰ, ਹੁਣ ਆਪਾਂ ਮੁੱਲ ਬੀਜ ਪਾ ਲੈਂਦੇ ਆ। ਚੱਲ ਮੈਂ ਇਹਦੀ ਹਿਸਾਬ ਲਾਉਣਾ ਤਾਂ ਹੁਣ ਮੈਂ ਮੁੱਲ ਬੀਜ ਪਾਇਆ ਤਾ।
ਮੁੱਲ ਪਾਇਆ।
ਪਹਿਲੇ ਸਾਲ ਮੈਂ ਬੂਟੇ ਲਾਤੇ, ਗੰਨਾ ਉਹੀ 200-250 ਹੀ ਨਿਕਲੇ।
ਦੂਏ ਸਾਲ ਤਾਂ ਪੱਲੇ ਤੇ ਪਏ ਆ।
ਹਾਂ।
ਪੱਲੇ ਤੇ ਖਰਚਾ ਪਿਆ।
ਫੇਰ 40 ਰੁਪਏ ਨੂੰ 50, 100 ਰੁਪਏ ਨੂੰ ਛਿਲਾਇਆ ਮੈਂ।
ਫੇਰ?
42 ਕੁਇੰਟਲ ਹੋਇਆ, 4200 ਰੁਪਏ ਬਣ ਗਿਆ ਉਹਨਾਂ ਦਾ।
ਬਾਈ, ਭਈਏ ਮੂੰਹ ਹੀ ਨਹੀਂ ਕਰਦੇ।
ਹਾਂ, ਚੱਲ ਫੇਰ ਵੀ ਛਿਲਤਾ।
ਛਿਲਤਾ।
ਮਿੱਲ ਚ ਪਹੁੰਚ ਗਿਆ, 400 ਰੁਪਏ ਲੱਗ ਇਹ 18 ਏ, ਇਹ ਉਹ ਬੀਜਣੀ ਆ ਉਹ ਜਵੀ ਵਾਲੇ ਚ।
ਆਹ ਕਿਹੜੀ ਵੈਰਾਈਟੀ ਆ? ਅੱਛਾ।
ਇਹ ਬੀਜੂਗਾ ਮਾਰਚ ਚ। 15 ਮਾਰਚ ਦੇ ਬਾਅਦ।
ਮੇਰੇ ਕੋਲ ਵੀ 18, ਮੈਂ ਵੀ ਪੱਛੀਆਂ ਦੱਬ ਦੇਣੀਆਂ।
ਬੀਜ ਤਾਂ ਮੈਂ ਦੇਣਾ ਤਾਂ ਸੀਪੇ, ਉਹ ਜਵੀ ਖੜੀ ਆ, ਉਹਦਾ ਰੇਟ ਨਹੀਂ ਹੈ।
ਹਾਂ।
ਚੱਲ ਮੈਂ ਕਿਹਾ ਜੇ ਖੜਦੀ ਆ 10-15 ਦਿਨ।
ਹਾਂ।
ਮੈਂ ਕਿਹਾ ਚੱਲ ਦੇਖ ਲੈਣੇ ਜੇ ਵਾਧਾ ਘੱਟ ਹੁੰਦਾ।
ਆਹੋ।
ਨਹੀਂ ਤਾਂ ਆਪਾਂ ਡੰਗਰਾਂ ਨੂੰ ਪਾਏ ਦੇਣੀ।
ਨਹੀਂ, ਮੈਂ ਵੀ 18 ਰੱਖ ਲਿਆ, ਪੱਛੀਆਂ ਦੱਬ ਦੇਵਾਂ ਵਿੱਚ?
ਲੱਭ ਦੱਬ ਦੇ ਜਿੱਥੇ ਤੈਨੂੰ ਲੱਗਦਾ, ਸਿੱਧਾ ਦਾ।
ਸਿੱਧਾ ਆ ਤਾਂ ਮੁੱਢਾ ਹੀ ਆ।
ਆਹੋ, ਆਹੋ, ਜਿੱਥੇ ਜਿੱਥੇ ਤੈਨੂੰ ਲੱਗਦਾ।
ਪਰ ਬਾਹਰ ਬਾਹਰ ਦੱਬ ਦਿੰਦੇ ਆ।
ਟਰਾਲੀ ਤਾਂ ਨਹੀਂ ਵਿੱਚ ਵਾੜੀ?
ਨਹੀਂ, ਨਹੀਂ, ਟਰਾਲੀ ਨਹੀਂ।
ਮੈਂ ਨਹੀਂ, ਉਹਦੀ ਲੀਹ ਦੱਬ ਦੇਣੀ ਸੀ।
ਨਹੀਂ, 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 ਨਹੀਂ।
ਫਿਰ ਤਾਂ ਲੋੜ ਹੀ ਨਹੀਂ। ਹਨਾ? ਜਿੱਥੇ ਦੇਖ ਕੇ ਫੁੱਟਿਆ ਹੋਣਾ ਇਹਨੇ। ਆ ਸੀਪੇ ਫੁੱਟਿਆ ਇਹ ਤਾਂ ਸਾਰਾ ਮੇਰਾ ਗੰਨਾ।
ਸਾਰਾ ਫੁੱਟ ਗਿਆ ਤਾਂ।
ਇਹ ਫਿਰ ਮੈਨੂੰ ਉਹ ਲਾਉਣੀ ਪੈ ਗਈ।
ਅੱਗ ਲਾਉਣੀ ਪੈ ਗਈ।
ਪੱਤੀ ਨੂੰ ਅੱਗ ਲਾਉਣੀ ਪੈ ਗਈ, ਤਾਂ ਜਲ ਗਿਆ।
ਤਾਂ ਹੀ ਸਫਾਈ।
ਜਲਿਆ ਹੋਇਆ ਤਾਂ ਫੇਰ ਫੁੱਟਦਾ।
ਆਹ ਕਿਹੜੀ ਵੈਰਾਈਟੀ ਲਾਈ ਆ?
ਕਿਹੜੀ? ਇਹ ਹੈਗੀ 110।
ਮੇਰੇ ਕੋਲ 110 ਘਰਾਂ ਮੈਂ ਤਿਆਰ ਕਰੀ ਵੀ, ਉਹੀ ਲਾਈ ਆ ਸਾਰੀ।
ਅੱਛਾ।
ਹਾਂ, ਪਹਿਲਾਂ ਵੀ ਆਪਣੇ ਲਾਏ ਤੇ ਬੂਟੇ ਘਰ ਦੇ ਤਿਆਰ ਕਰੇ ਆ, ਵਧੀਆ ਬੂਟੇ ਚੱਲੇ।
ਬਾਈ, ਚੱਲ ਮੈਨੂੰ ਮਿਲ ਗਈ ਛਟੀ ਫਿਰ ਇਹ, ਤਾਂ ਲਾਤੀ ਮੈਂ, ਮੇਰੀ ਸਲਾਹ ਕੋਈ ਨਹੀਂ ਤੀ ਬੂਟੇ।
ਨਾ, ਠੀਕ ਹੈ, ਦਰਮਿਆਨੀ ਜਿੰਨੀ ਕੁ। ਇਹ ਵਧੀਆ ਇਹ।
ਹੁਣ ਸੀਪੇ ਗਾਹਾਂ ਨੂੰ ਉਹ ਜਵੀ ਵਾਲੇ ਚ।
ਹਾਂ।
ਇੱਕਣੇ ਗੰਨਾ ਸਿੱਟ ਕੇ ਉਹ ਚ ਲਾ ਦੂੰਗੇ ਮੂਢੇ ਚ।
ਅੱਛਾ, ਤੇ ਐਂ ਕਰਨਾ ਵੀ ਆਹ ਸਾਲ ਪਟਾ ਦੇ ਕਰਨੇ, ਹਰ ਸਾਲ ਦਾ ਬਣਾ ਲਿਆ।
ਐਂ ਕਰਨੇ ਆ।
ਨਹੀਂ, ਨਹੀਂ, ਹਰ ਸਾਲ ਲਾਉਣੇ ਤੇ ਹੈਗੇ ਆ। ਇੱਧਰ ਤੇਰੀ ਪਟਾਈ ਹੋ ਜਾਣੀ।
ਇੱਧਰ ਪਟਾਈ ਚੱਲ ਪੈਣੀ।
ਹਨਾ?
ਇੱਧਰ ਨੂੰ ਜਾਈ ਜਾਣਾ।
ਇੱਧਰ ਨੂੰ ਜਾਈ ਜਾਣਾ, ਇੱਧਰ ਤੇ ਫੇਰ ਸ਼ੁਰੂ ਹੋਈ ਜਾਣਾ।
ਹਾਂ, ਇੱਕ ਵਾਰ 5 ਸਾਲ ਔਖੇ ਆ।
ਹਾਂ, 5 ਸਾਲ ਔਖੇ ਆ।
5 ਸਾਲ ਤੇ ਬਾਅਦ ਕੰਮ ਚੱਲ ਪੈਣਾ, 3 ਸਾਲ ਤਾਂ ਲੰਘ ਗਏ।
ਤਿੰਨ ਤਾਂ ਲੰਘ ਗਏ।
ਹਾਂ, ਦੋ ਰਹਿ ਗਏ ਬਸ, ਉਹਦੇ ਬਾਅਦ ਚੱਲੀ ਜਾਣਾ ਕੰਮ।
ਉਹਦੇ ਬਾਅਦ ਤਾਂ ਆਪਣਾ
ਥੋੜੇ ਥੋੜੇ ਚੋਹ ਸੀਪੇ ਮੰਦਾ, ਚੋਹ ਚੰਗਾ, ਇਹ ਲਾਈ ਜਾਵੇ।
ਆਲੂ ਵਾਲਾ ਕੰਮ ਹੈ ਯਾਰ।
ਆਲੂ ਵਾਲਾ।
ਜਿਹੜੇ ਬੰਦੇ ਆਲੂ ਲਾਉਂਦੇ ਆ ਨਾ, ਉਹਨਾਂ ਨੂੰ ਆਲੂ ਡੋਬ ਵੀ ਦਿੰਦੇ, ਤਾਰ ਵੀ ਦਿੰਦੇ ਆ।
ਜਿਹੜੀ ਸੱਟ ਉਹਨਾਂ ਨੇ ਮਾਰਨੀ, ਉਹੀ ਤਾਰਦੇ ਆ, ਫਿਰ ਆਲੂ ਹੀ ਤਾਰਦੇ ਆ।
ਸਤਵੀਰ ਨੇ ਵੀ ਲਾਤੇ?
ਹਾਂ, ਇਹਨੇ ਵੀ ਲਾਤੇ, ਕਿੱਲਾ ਇਹਨੇ ਲਾਇਆ ਉਹ ਚ, ਕਣਕ।
ਕਣਕ ਚ। ਚਲੋ, ਇਹ ਥੋੜੇ ਜਿਹੇ ਲੇਟ ਤੁਰਦੇ ਆ।
ਹਾਂ, ਹੋਰ ਕਿਆ।
ਪਰ ਆਏਂ ਆ, ਇਹ ਗਿਰਦੇ ਨਹੀਂ ਹੈਗੇ।
ਹਾਂ, ਗਿਰਦੇ ਨਹੀਂ ਹੈ।
ਗੰਨੇ 'ਚ ਜ਼ਿਆਦਾ ਗਿਰਦੇ ਆ।
ਹੁਣ ਯਾਰ ਸਰੋਂ ਵਾਲਿਆਂ ਦਾ ਆਏਂ ਆ ਸੀਪੇ, ਜਿਹੜਾ ਗੰਨੇ ਵਾਲਿਆਂ ਦਾ, ਉਹ 'ਚ ਪਾਣੀ ਨਹੀਂ ਲੱਗਦਾ।
ਪਾਣੀ ਨਹੀਂ ਲੱਗਦਾ।
ਇਹਦੇ 'ਚ ਹੁਣ ਆਏਂ ਆ, ਮੂਢਾ ਤੇ 'ਚ ਤਾਂ ਲੱਗ ਗਿਆ।
ਹਾਂ, ਸਹੀ ਗੱਲ ਆ।
ਹੋ ਗਿਆ। ਆਹ ਵਧੀਆ, ਨਾਲੇ ਕਣਕ 'ਚ ਸੀਪੇ ਖੂਰ ਆ, ਕਣਕ ਟੁੱਟਦੀ ਨਹੀਂ ਦੇਖ ਹੁੰਦੀ।
ਟੁੱਟਦੀ ਨਹੀਂ ਦੇਖ ਹੁੰਦੀ, ਸਹੀ ਗੱਲ ਆ।
ਤੋੜਦੇ ਬਹੁਤ ਆ ਜਾਂ ਲਾਉਂਦੇ ਆ। ਇਹ 'ਚ ਚੱਲ ਆਏਂ ਆ, ਬਸ ਲਾ ਤੇ ਠੀਕ ਆ।
ਹਾਂ, ਚੱਲ ਵਧੀਆ ਹੋ ਗਿਆ।
ਹਾਂ।
ਮੈਂ ਵੀ ਦੇਖਾਂ, ਮੈਂ ਵੀ ਲਾਉਣੇ ਆ ਹੁਣ ਪਿਆਜ਼ ਉੱਥੇ।
ਲਾ ਦੇ, ਲਾ ਦੇ, ਹੁਣ ਤਾਂ ਟਾਈਮ ਆ, ਲੰਘਿਆ ਜਾਂਦਾ।
ਹਾਂ, ਸਾਈਡ ਵਾਲੇ ਪਰ ਲਾਉਣੇ, ਉੱਥੇ ਤੇ ਚੜ੍ਹਦੀ ਧੁੱਪਾਂ ਪਈ ਜਾਂਦੀ ਹੈ ਨਾ, ਉੱਥੇ ਵਧੀਆ ਹੋ ਜੂਗੇ।
ਆਹ ਦੋ ਲਾਈਨਾਂ ਇਕੱਠੀਆਂ ਕਰੀਆਂ ਜੀ, ਉਹ ਪਈਆਂ ਖਾਸੀਆਂ ਲਾਈਨਾਂ ਇਕੱਠੀਆਂ ਕਰਨੇ ਨੂੰ, ਉਹਨਾਂ ਨੂੰ ਗੱਭੇ ਕਰਕੇ ਸੀਪੇ, ਸਾਜਰੇ ਸਾਜਰੇ ਅੱਗ ਲੱਗਦੀ ਆ।
ਹਾਂ, ਨਹੀਂ ਤਾਂ ਭੜਕਦੀ ਆ, ਬੂਟੇ ਨੂੰ ਸੇਕ ਪੈਂਦਾ।
ਫੂਕ ਦੂਗਾ ਆ ਤੇ ਮੈਂ ਸਾਰੀਆਂ, ਚੱਲ ਜਦ ਤਾਂ ਮੌਸਮ ਵਧੀਆ ਦਾ ਠੰਡ ਦੀ। ਹਾਂ। ਹੁਣ ਉਹ ਗਰਮੀ ਹੋ ਗਈ ਉੱਧਰ।
ਗਰਮੀ ਹੋ ਗਈ, ਸਹੀ ਗੱਲ ਆ।
ਸਾਜਰੇ ਸਾਜਰੇ ਲੱਗਣੀ ਅੱਗ।
ਸਾਜਰੇ ਸਾਜਰੇ ਵਾਲਾ ਕੰਮ ਰਹਿ ਗਿਆ।
ਜੱਗੂ ਵੀ ਲਾਇਆ ਵਾ, ਜੱਗੂ ਨੇ ਵੀ ਲਾਇਆ ਵਾ ਇਕੱਠੇ ਕਰਨ।
ਨਾ ਠੀਕ ਆ।
ਬੂਟੇ ਦਾ ਫਿਰ ਆਏਂ ਹੋ ਬਾਈ, ਘੋਲ ਆ।
ਉਸੇ ਦੇ ਵਿੱਚ ਲਾਵੇ ਇਹਨੂੰ ਅੱਗ, ਫੇਰ ਨਹੀਂ ਭੜਕਦੀ।
ਨਾਲੇ ਆਪਣਾ ਸੇਕ ਜਾ ਬੰਦਾ।
<laughs> ਸਾਜਰੇ ਸਾਜਰੇ ਗਿੱਲ ਦੱਬ ਦੇਵੇ ਆਪਣੀ।
ਨਾਲੇ ਹੋਰ ਕਿਆ, ਹੋਰ ਕਿਆ।
ਹੋਰ।
ਆਹ ਗੱਲਾਂ ਭਾਈ, ਲਾਈਟ ਦਿਨ ਚ ਆਉਣ ਲੱਗ ਗਈ, ਹੁਣ ਕਣਕਾਂ ਲੱਗ ਗਈਆਂ ਪਾਣੀ।
ਨਾ, ਸਾਡੇ ਵੀ ਰਹਿੰਦਾ ਤਾ ਕਿਆਰਾ, ਕੱਲ੍ਹ ਭਰਤਾ, ਹੁਣ ਜਨਰੇਟਰ ਲਾਇਆ ਵਾ ਤਾ।
ਲਾਈਟ ਨਹੀਂ ਉੱਧਰ?
ਨਾ, ਨਾ, ਉੱਧਰ ਬਾਗ ਮਾ।
ਅੱਛਾ, ਠੀਕ ਆ, ਠੀਕ ਆ।
ਉੱਥੇ ਹੁਣ ਭਰ ਕੇ ਆਏ ਆ।
ਮੈਂ ਨਹੀਂ, ਲਾਈਟ ਨੇ ਤੁੱਕੀ ਕੱਢੀ ਪਈ ਆ।
ਨਹੀਂ, ਨਹੀਂ, ਉੱਧਰ ਤਾਂ ਕੱਲ੍ਹ ਲਾਤਾ ਤਾ, ਇੱਧਰ ਤਾਂ ਜਨਰੇਟਰ ਲਾਇਆ ਤਾ।
ਅੱਛਾ। ਚੱਲ ਵਧੀਆ, ਹੁਣ ਕਿੰਨੇ ਦਿਨ ਰਹਿ ਕੇ ਜਾਣਾ ਤੈਂ?
ਬਸ ਚੱਲਿਆ ਜੀ ਸ਼ਾਮ ਨੂੰ।
ਲੈ, ਦਰਸ਼ਨ ਦੇਣ।
4 ਵਜੇ, ਹੋਰ ਬਸ।
ਚਲੋ ਵਧੀਆ, ਕੰਮ ਵੀ ਜ਼ਰੂਰੀ ਆ।
ਹਾਂ, ਕੰਮ ਵੀ ਜ਼ਰੂਰੀ ਹੈ ਯਾਰ।
ਜੇ ਦੁੱਖ ਕੱਟੂਗਾ ਤਾਂ ਹੀ ਸੁੱਖ ਮਿਲਣਾ।
ਹਾਂ, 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 ਸਹੀ ਗੱਲ ਆ। ਹੋਰ ਠੀਕ ਆ?
ਐਨ ਵਧੀਆ ਸੀ ਭਾਈ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਫੇਰ ਕਿਸੇ ਮਿਲਦੇ ਵਲੌਗ ਮਾ।
ਸਤਿ ਸ੍ਰੀ ਅਕਾਲ।